YouTube ਦੀ ਪੇਮੈਂਟ ਆ ਗਈ ਬਾਬਿਓ। ਗੁਰੀ ਧੀਮਾਨ ਖੁਸ਼ ਨੇ ਪੂਰੇ, ਸਨੀ ਹੋਰੇ ਵੀ ਖੁਸ਼ ਨੇ ਪੂਰੇ। ਕਿਸੇ ਨੇ ਲੈਣਾ ਦੱਸ ਦਿਓ, ਸੈਕਿੰਡ ਹੈਂਡ ਟਾਇਰ ਸਸਤੇ ਰੇਟ 'ਚ ਦੇ ਦਾਂਗੇ। ਕਿੰਨੇ ਕਿੰਨੇ ਦੇ ਠੱਲੀ ਦੱਸ ਦੇ?
500 ਦਾ।
500 ਦਾ ਨਹੀਂ, ਜ਼ਿਆਦੇ ਹੋ ਗਿਆ। ਤਿੰਨ ਟਾਇਰ ਸਿਲੈਕਟ ਕੀਤੇ ਨੇ, ਤਿੰਨਾਂ ਦੇ ਵਿੱਚੋਂ ਆਪਾਂ ਇੱਕ ਟਾਇਰ ਦੇਖਣਾ ਹੁਣ ਕਿਹੜਾ ਪਵਾਈਏ। ਕਿਹੜਾ ਤੈਨੂੰ ਪਸੰਦ ਕਿਹੜਾ ਹੈ ਤਿੰਨਾਂ ਚੋਂ? ਮੈਨੂੰ ਆਹ ਘੈਂਟ ਲੱਗਿਆ ਵਿਚਾਲਣ ਵਾਲਾ ਹੈ।
ਸਹੀ ਸਹੀ ਰੇਟ ਲਾ ਲਓ ਹੋਣਗੇ।
ਇਹ ਸਾਡਾ ਬੰਦਾ ਥੋੜਾ ਜਿਹਾ ਗੁਰੀ ਹੈਗਾ ਪੁੱਠਾ, ਇਹਨੇ ਗੁੱਡੀ ਵੀ ਪੁੱਠੀ ਪਵਾਈ ਆ ਟਾਇਰ ਦੀ। ਨਾਲੇ ਬਾਈ ਨੇ ਕਿਹਾਗਾ, ਕਹਿੰਦਾ ਵੀ ਗੁੱਡੀ ਪੁੱਠੀ ਪਵਾਏਗਾ ਤਾਂ ਛੇਤੀ ਘਸੂਗਾ। ਇਹ ਕਹਿੰਦਾ ਮੈਨੂੰ ਸੋਹਣਾ ਐਵੇਂ ਲੱਗਦਾ ਗੁੱਡੀ ਪੁੱਠੀ ਪਵਾ ਕੇ।
ਆ ਗਿਆ ਬਾਬੇ।
ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਹੋਪ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ, ਘੈਂਟ ਹੋਵੋਗੇ। ਤੇ ਬਾਬਿਓ ਅੱਜ ਆਪਾਂ ਚੱਲਿਆਂਗੇ, ਪਹਿਲਾਂ ਆਪਾਂ ਜਾਣਾ ਅੱਜ ਧੂਰੀ। ਧੂਰੀ ਪਹਿਲਾਂ ਆਪਾਂ ਜਾ ਕੇ ਬੈਂਕ 'ਚ ਦਾ ਥੋੜਾ ਕੰਮ ਸੀਗਾ ਆਪਾਂ ਨੂੰ, ਤੇ ਪੈਸੇ ਜਮ੍ਹਾਂ ਕਰਾਉਣੇ ਸੀਗੇ ਬੈਂਕ 'ਚ ਆਪਾਂ ਨੇ। ਤੇ ਇਸ ਤੋਂ ਬਾਅਦ ਆਪਾਂ ਨੇ ਜਾਣਾ ਬਰਨਾਲੇ। ਬਰਨਾਲੇ ਕੀ ਕਰਨ ਜਾਣਾ? ਬਿਮਾਰ ਬਿਮਾਰ ਕਹਿੰਦਾ ਸੀ। ਬਰਨਾਲੇ ਆਪਾਂ ਨੇ ਪਵਾਉਣਾ ਮੋਟਰਸਾਈਕਲ ਦੇ ਟਾਇਰ। ਤੁਸੀਂ ਨੇ ਪਿਛਲਾ ਬਲੌਗ ਦੇਖਿਆ ਹੋਊ ਜੀ, ਆਪਾਂ ਟਾਇਰ ਪਵਾਉਣ ਗਏ ਸੀਗੇ ਸੰਗਰੂਰ, ਫਿੱਟ ਨਹੀਂ ਆਇਆ ਸੀ ਆਪਣੇ। ਆਪਾਂ ਚੱਲਦੇ ਹਾਂ ਹੁਣ ਬਰਨਾਲੇ, ਉੱਥੋਂ ਟਾਇਰ ਪਵਾ ਕੇ ਲੈ ਕੇ ਆਵਾਂਗੇ, ਮੈਂ ਤੁਹਾਨੂੰ ਦਿਖਾਵਾਂਗੇ ਉੱਥੋਂ ਦੇ ਕਿਹੇ ਜਿਹੇ ਰੇਟ ਨੇ। ਓਕੇ ਮਿੱਤਰੋ, ਜੁੜੇ ਰਹੋ ਬਲੌਗ ਦੇ ਨਾਲ। ਤੇ ਆਪਣਾ ਯਾਰ ਮੁੰਡਾ ਘਰੇ ਗਿਆਗਾ, ਮੁੰਡਾ ਗੁਰੀ ਤੁਸੀਂ ਜਾਣਦੇ ਹੀ ਹੋ। ਤੇ ਹਲੇ ਤੱਕ ਆਪਾਂ ਉਹਦੀ ਕਰ ਰਹੇ ਹਾਂ ਵੇਟ। ਉਹ ਖੜਾ ਮੁੰਡਾ ਲਈ ਮੋਟਰਸਾਈਕਲ, ਉਹ ਖੜਾ ਸਪਲੈਂਡਰ। ਤੇ ਹੁਣ ਆਪਾਂ ਚੱਲਦੇ ਹਾਂ ਤੇ ਤੁਹਾਨੂੰ ਮਿਲਾਉਂਦੇ ਹਾਂ ਪਹਿਲਾਂ ਗੁਰੀ ਨਾਲ। ਜੁੜੇ ਰਹੋ ਸਾਰੇ ਬਲੌਗ ਦੇ ਨਾਲ। ਤੇ ਠੰਡ ਅੱਜ ਠੀਕ ਠਾਕ ਜੀ ਆ, ਬਾਹਲੀ ਵੀ ਨਹੀਂ ਹੈਗੀ ਆਪਾਂ ਕਹਿ ਸਕਦੇ, ਹੈਗੀ ਵੀ ਹੈ, ਹੈ ਵੀ ਨਹੀਂ। ਓਹੋ, ਘਰੇ ਗਿਆ ਵਾ ਬਈ ਮੁੰਡਾ, ਘਰੇ ਮੋਟਰਸਾਈਕਲ ਦੀ ਚਾਬੀ ਭੁੱਲ ਗਿਆ ਸੀ, ਉਹ ਘਰੇ ਚਾਬੀ ਲੈਣ ਗਿਆਗਾ। ਤੇ ਜਦੋਂ ਆ ਗਿਆ ਆਪਾਂ ਤੁਹਾਨੂੰ ਉਹਦੇ ਨਾਲ ਮਿਲਾਉਂਦੇ ਆ। ਮਿੱਤਰੋ ਗੁਰੀ ਧੀਮਾਨ ਜੀ ਆ ਗਏ ਨੇ, ਤੇ ਆਪਾਂ ਚੱਲਦੇ ਹਾਂ ਹੁਣ ਫਿਰ ਧੂਰੀ ਨੂੰ, ਤੇ ਨਾ ਲੇਟ ਹੁੰਦੇ ਹੋਏ, because ਆਪਾਂ ਨੂੰ ਟਾਈਮ ਲੱਗ ਜਾਣਾ ਜ਼ਿਆਦੇ। ਬਰਨਾਲੇ ਵੀ ਆਪਾਂ ਨੂੰ ਟਾਈਮ ਲੱਗ ਜਾਣਾ ਟਾਇਰ ਪਾਉਂਦਿਆਂ ਨੂੰ, ਧੂਰੀ ਬੈਂਕ 'ਚ ਵੀ ਟਾਈਮ ਲੱਗ ਜਾਣਾ ਹੈਗਾ। ਤੇ ਹੁਣ ਚੱਲਦੇ ਹਾਂ ਆਪਾਂ। ਆ ਗਏ ਮਿੱਤਰੋ ਆਪਾਂ ਹੁਣ।
ਆਪਣੇ ਪਿੰਡ ਵਾਲਾ ਵੀ ਲੱਗਿਆ ਹੋਇਆ ਉਰੇ ਹੁਣ।
ਕਿਵੇਂ?
HDFC bank ਚ।
ਆਪਣੇ ਪਿੰਡ ਵਾਲਾ ਜੋਨੀ ਲੱਗਿਆ ਹੋਇਆ।
ਬਸ ਉਹਨੂੰ ਕਹਿ ਦਾਂਗੇ ਕਿ ਪੈਸੇ ਜਮ੍ਹਾਂ ਕਰਾਉਣੇ ਆ।
ਕੋਈ ਨਾ, ਆਪਾਂ ਕਰ ਦਿੰਦੇ ਆ। ਆ ਗਏ ਮਿੱਤਰੋ ਆਪਾਂ ਬੈਂਕ ਵਾਲੀ ਸਾਈਡ, ਬੈਂਕ ਹੀ ਬੈਂਕ ਆ। ਕਿਹੜੀ ਬੈਂਕ 'ਚ ਖਾਤਾ ਤੇਰਾ? HDFC 'ਚ? HDFC bank 'ਚ ਬਾਬੇ ਉਹ ਖਾਤਾ, ਪੈਸੇ ਪੂਸੇ ਜਮ੍ਹਾਂ ਕਰਾ ਲਈਏ ਅੰਦਰ ਜਾਂਦੇ ਹੁਣ ਆਪਾਂ। ਆ ਜਾ।
ਕੈਸ਼ ਕਰਾ ਦੀ ਆਪਾਂ ਜਮਾ। YouTube ਦੀ ਪੇਮੈਂਟ ਆ ਗਈ ਬਾਬਿਓ। ਗੁਰੀ ਧੀਮਾਨ ਖੁਸ਼ ਨੇ ਪੂਰੇ, ਸਨੀ ਹੋਰੇ ਵੀ ਖੁਸ਼ ਨੇ ਪੂਰੇ। ਕਢਾ ਲਈ ਤੇ ਆਪਾਂ ਨੇ ਦੁਬਾਰੇ ਫੇਰ ਜਮਾ ਕਰਾ ਲਈਏ। ਪੈਸੇ ਹੋ ਗਏ ਜਮਾ। ਯਾਰ ਚੱਲੇ ਹਲੇ ਪਿੰਡ ਨੂੰ, ਫਿਰ ਆਪਾਂ ਪਿੰਡ ਤੋਂ ਚੱਲਦੇ ਆਂਗੇ ਬਰਨਾਲੇ ਨੂੰ। ਧੂਰੀ ਵਾਲਾ ਕੰਮ ਗਿਆ ਆਪਣਾ ਨਿਬੜ। ਜਾਮ ਚੈੱਕ ਕਰੋ ਸੀ, ਜਾਮ ਕਿੰਨਾ ਲੱਗਿਆ ਹੋਇਆ ਇੱਧਰ। ਲਓ ਜੀ, ਹੁਣ ਆ ਗਏ ਯਾਰ ਹੁਣ ਨੇ ਸ਼ਾਪਿੰਗ ਕਰਨ। ਤੇ ਕੀ ਹਾਲ ਆ ਬਈ?
ਓਏ ਛੱਡਿਆ ਕਰ ਫੋਨ ਦਾ ਖਹਿੜਾ।
ਮੇਰੇ ਬਾਬਾ
ਹੁਣ ਫੋਨ ਦਾ ਅਸੀਂ ਕੈਮਰੇ ਲੱਗੇ ਹੋਏ ਨੇ, ਬਾਬੂ ਤੜਫੂਗਾ।
ਕੀ ਲੈਣਾਗਾ?
ਜਾਣ ਦੇਣਾ ਦਾ ਕੰਮ ਹੀ ਤੜਫਣਾ।
ਹਾਏ ਹਾਏ
ਹੋਰ ਜਾਣਾ ਕਿਵੇਂ ਆ?
ਕਿਵੇਂ ਹੋ ਜਾਣ ਵਧੀਆ।
ਐਂ ਕਰ, ਕੋਟ ਦਿਖਾ ਦੇ ਘੈਂਟ ਜਿਹਾ ਜਿਹੜਾ ਪਹਿਲੀ ਵਾਰ ਚਾਲੇ ਪਸੰਦ, ਕੱਲ ਨੂੰ ਜਾਣਾ, ਪਰਸੋਂ ਜਾਣਾ ਲੋਹੜੀ ਤੇ।
ਹਾਏ ਹਾਏ ਹਾਏ, ਕੋਟ
ਕੋਟ ਲੈਣਾ?
ਹਾਂ, ਕੋਟ ਨਾਲ ਸ਼ਰਟ।
ਦਿਖਾ ਦੇ ਲੈ ਯਾਰ ਇਹਨੂੰ ਵਧੀਆ ਜਾ।
ਫੁੱਲ ਬਾਜੂ ਕੀ ਆਪ ਫੁੱਲ ਕੀ ਆਪ ਕੋਟ?
ਫੁੱਲ ਫੁੱਲ ਦਿਖਾ ਦੇ, ਫੁੱਲ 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 ਫੁੱਲ।
ਮੈਨੂੰ ਤਾਂ ਫੁੱਲ ਬਾਜੂ ਹੀ ਦਿਖਾ ਦੇ, ਠੀਕ ਆ?
ਕੀ ਸਾਈਜ਼ ਆਊਗਾ? ਡਬਲ
ਤੇ ਆਪਣੇ ਉਹ ਗਾਂਧੀ ਜਾਕਟ ਜੀ ਹੁੰਦੀ ਆ, ਗਾਂਧੀ ਜਾਕਟ ਹੀ ਕਹਿੰਦੇ ਨੇ ਉਹਨੂੰ,
ਗਾਂਧੀ ਜਾਕਟ ਇਹ ਕਿਹੜੀ ਹੈ?
ਕਿਹੜੀ ਗਾਂਧੀ ਜੈਕਟ?
ਜਿਹੜੀ ਕੁੜਤੇ ਪਜਾਮੇ ਨਾਲ ਪਾਉਂਦੇ ਆ।
ਗਾਂਧੀ ਜੈਕਟ ਨਹੀਂ ਹੁੰਦੀ ਉਹ।
ਹੋਰ ਕਿਹੜੀ ਹੁੰਦੀ ਆ?
ਨਾ
अरे कहना क्या चाहते हो?
ਇੱਧਰ ਬੋਲੇ
ਕਿਹੜੀ ਹੁੰਦੀ ਆ ਉਹ ਦੱਸ ਤੂੰ, ਨਾਮ ਦੱਸ ਸਾਨੂੰ।
ਹੁੰਦੀ ਤਾਂ ਹੈਗੀ ਆ, ਪਤਾ ਨਹੀਂ ਕਿਹੜੀ ਹੁੰਦੀ ਆ ਉਹ। ਹਾਲਾ ਸਾਈਡ।
ਕੋਟ ਦਿਖਾਈ ਦੂਜੇ ਜੇ
ਆਹ ਦੇਖੋ ਜੀ, ਇਹ ਕੁੱਤਾ ਨਾ ਮਤਲਬ ਕਿ ਬੀਹੀਆਂ ਜੀ ਰੱਖ, ਮਤਲਬ ਕਿ ਬੀਹੀ ਚ ਹੀ ਰਹਿੰਦਾ ਕੁੱਤਾ ਇਹ, ਕਿਸੇ ਦਾ ਪਾਲਤੂ ਨਹੀਂ ਹੈਗਾ। ਪਰ ਕੁੱਤਾ ਸਿਆਣਾ ਇੰਨਾ ਜ਼ਿਆਦਾ ਆ ਨਾ, ਕੁੱਤਾ ਨਹੀਂ ਆਪਾਂ ਨੂੰ ਕਹਿ ਸਕਦੇ, ਇੱਕ ਤਰ੍ਹਾਂ ਦਾ ਬੰਦਾ ਹੀ ਹੈ। ਕੀ ਹਾਲ ਹੈ ਉਤਰੀ? ਹੂੰ ਆ ਲੋ, ਹੈਲੋ ਕਰਦਾ ਆਪੀ ਹੈ। ਬੰਦਿਆਂ ਨਾਲੋਂ ਅੱਜ ਕੱਲ੍ਹ ਕੁੱਤੇ ਚੰਗੇ ਨੇ, ਕੁੱਤੇ ਵਫਾਦਾਰ ਤਾਂ ਹੈਗੇ ਨੇ।
ਆਇਆ ਹੁਣ।
ਓਕੇ, ਆਪਾਂ ਆਏ ਸੀਗੇ ਹੁਣ ਪਿੰਡ। ਪਿੰਡ ਆਪਾਂ ਸਮਾਨ ਰੱਖਣਾ ਸੀਗਾ, ਆਪਣੇ ਕੱਪੜੇ ਕੁੱਪੜੇ ਲੈ ਕੇ ਆਏ ਸੀ ਜਿਹੜੇ ਪਿੰਡ, ਕੱਪੜੇ ਕੁੱਪੜੇ ਰੱਖ ਕੇ ਤੇ ਹੁਣ ਆਪਾਂ ਚੱਲੇ ਬਰਨਾਲੇ। ਤੇ ਕਾਹ ਸਮਾਨ ਆਪਣੇ ਕੋਲੇ, ਇਹ ਆਪਣੇ ਯਾਰ ਦੋਸਤ ਖੜੇ ਨੇਗੇ ਉਹ ਸਾਹਮਣੇ ਅੱਡੇ ਤੇ, ਆਪਾਂ ਉਹਨਾਂ ਨੂੰ ਫੜਾਉਣਾ ਇਹ ਸਮਾਨ। ਤੁਸੀਂ ਆਹ ਚੈੱਕ ਕਰੋ, ਆਹ ਦੇਖੋ ਕਿੰਨੀ ਘੈਂਟ ਆ ਪਿੰਡ ਦਾ ਲਾਇਆ ਹੋਇਆ ਹੈ। ਇਹ ਐਂ ਲੱਗਦਾ ਹੈਗਾ ਜਿਵੇਂ ਮਤਲਬ ਕਿ ਰੀਅਲ ਦੇ ਵਿੱਚ ਬੰਦੇ ਬੈਠੇ ਹੋਣ ਹਨਾ। ਕਿਹੜਾ ਪਿੰਡ ਅਸਲੀ ਇਹ?
ਏ ਹੈਗਾ, ਰੱਬ ਤੇਰਾ ਭਲਾ ਕਰੇ।
ਰੰਗੀਆਂ ਇਹ ਸੇਖਾ, ਸੇਖਾ ਹਨਾ, ਸੇਖਾ ਵੀ ਨਹੀਂ ਹੈਗਾ ਇਹ।
ਦੇਖਾ ਨਹੀਂ ਹੈਗਾ ਇਹ ਉਹ ਆ।
ਸਾਨੂੰ ਪਿੰਡ ਦਾ ਨਾਂ ਨਹੀਂ ਪਤਾ ਜੀ ਪਰ ਹੈ ਘਨੌਰ ਨਹੀਂ ਆ, ਘਨੌਰ ਇੱਧਰ ਸੁਲਤਾਨਪੁਰ ਪਿੰਡ ਆ ਜੀ ਇਹ। ਬਹੁਤ ਵਧੀਆ ਪਿੰਡ ਦੇ ਸਰਪੰਚ ਨੇ ਇਹ ਕੀਤੀ ਹੋਈ ਆ ਗੱਲਬਾਤ, ਸਿਰ ਵਾਲਾ ਹੀ ਆ। ਸੇਖੇ ਪਿੰਡ 'ਚ ਲੱਗਿਆ ਹੋਇਆ ਬਾਬੇ ਉਹ ਮੇਲਾ। ਗੱਲ ਕਰ, ਆਪਣੇ ਕੋਲੇ ਹੁਣ ਟਾਈਮ ਘੱਟ ਆ, ਆਪਾਂ ਬਰਨਾਲੇ ਜਾਣਾਗਾ, ਤਾਂ ਕਰਕੇ ਆਪਾਂ ਹੁਣ ਇੱਥੇ ਰੁੱਕ ਕੇ ਬਲੌਗ ਨਹੀਂ ਬਣਾ ਰਹੇ ਹੈਗੇ, ਤੇ ਨਹੀਂ ਤਾਂ ਆਪਾਂ ਜ਼ਰੂਰ ਰੁੱਕ ਕੇ ਤੁਹਾਨੂੰ ਸਾਰਾ ਮੇਲਾ ਦਿਖਾਉਣਾ ਸੀਗਾ। ਟਾਈਮ ਘੱਟ ਹੋਣ ਕਰਕੇ ਆਪਾਂ ਤਾਂ ਨਹੀਂ ਰੁਕੇ। ਚਲੋ ਕੋਈ ਗੱਲ ਨਹੀਂ, ਬਾਕੀ ਤੁਹਾਨੂੰ ਇਦੋਂ ਪਹਿਲਾਂ ਇੱਕ ਮੇਲੇ ਵਾਲਾ ਬਲੌਗ ਦਿਖਾਈ ਹੋਇਆ ਸਾਰਿਆਂ ਨੂੰ।
ਲਓ ਜੀ, ਪਹੁੰਚ ਗਏ ਹੁਣ ਆਪਾਂ ਬਰਨਾਲੇ। ਵਾਲਾਂ ਦਾ ਹੋ ਗਿਆ ਬੁਰਾ ਹਾਲ ਠੰਡ 'ਚ। ਤੇ ਹੁਣ ਆਪਾਂ ਆਵਾਂਗੇ ਟਾਇਰਾਂ ਵਾਲੀ ਦੁਕਾਨ ਤੇ, ਟਾਇਰ ਚੈੱਕ ਕਰਦੇ ਆ ਇਹਦਾ। ਕਿੰਨਾ ਨੰਬਰ ਟਾਇਰ ਆ ਓਏ ਇਹ? ਹੈ ਓਏ ਗੁਰੀ, ਕਿੰਨਾ ਨੰਬਰ ਟਾਇਰ ਆ? ਬੇਬੀ
180 18।
180 18 ਹੈ। ਆ ਦੇਖਿਓ ਬਾਬਾ, ਲਾਏ ਚੈੱਕ ਕਰੋ ਤੁਸੀਂ, ਕਿੰਨੇ ਸੋਹਣੇ ਨੇ ਟਾਇਰ। ਦੇਖੋ ਬਾਈਆਂ ਲਵੇ, ਬਹੁਤ ਘੈਂਟ ਨੇ ਲਾਏ। ਓਏ ਆ ਇਸ ਵਾਲੇ ਨੇ ਨਾ ਜਿਹੜੇ ਦੇ ਪਿੱਛੇ ਪੈਣੇ, ਦੇਖੀ ਇਸ ਵਾਲੇ ਨੇ ਆ। ਕਿੰਨੇ ਘੈਂਟ ਲੱਗਣੇ ਆਪਣੇ ਬਾਕਸਰ ਦੇ ਪਵਾ ਦੀਏ ਇਹ।
ਉਹ
ਪਾਪਾ ਜੀ ਨੂੰ ਪੁੱਛਦੇ ਆ, ਪਾਪਾ ਜੀ ਪਰੀ ਸਜਾਉਣੀ ਆ ਤੁਸੀਂ ਆਪਦੀ? ਹੂੰ
ਪਹਿਲਾਂ ਇਹਦੇ ਡਿਫਰੈਂਟ ਭਾਲ 275 18 ਤੇ 80 118 ਚ ਕੀ ਫਰਕ ਆ?
ਤੂੰ ਹੁਣ ਤੂੰ ਆ ਚੱਕਿਆ ਗਾ ਟਾਇਰ ਹੈ? ਆ ਟਾਇਰ ਚੱਕਿਆ ਹੁਣ ਤੂੰ?
ਉਹ ਟਾਇਰ ਚੱਕਿਆ ਨਹੀਂ, ਇਹਦੇ ਕਢਾ ਰਿਹਾ ਕੋਈ। ਆਹ ਪਿਆ ਹੋਇਆ ਟਾਇਰ, ਉਹ ਆਹ ਸਾਈਜ਼ ਦਾ ਉਹਦੇ 180 18।
ਅੱਛਾ, ਫਿਰ ਕੱਢ ਦੇ ਵੀ ਉਹ ਜਿਹਾ ਭਰਾਵਾ, ਦਿਖਾ ਕੀ ਵਧੀਆ ਟਾਇਰ ਆ।
ਉਹ ਦਿਖਾ ਤਾਂ ਰਿਹਾ ਗੱਡੀ ਦੇ
ਓਏ ਆਹ ਕਾਹਦੇ ਵਾਲੇ ਨੇ ਓਏ? ਗੱਡੀ ਵਾਲੇ ਨੇ ਹਨਾ, ਕਿੰਨੇ ਚੌੜੇ ਨੇ ਟਾਇਰ।
ਉਹ ਰਹਿੰਦੇ ਆ। ਚਲੋ ਪਹਿਲਾਂ ਇਹਨਾਂ ਦੇ
ਦਿਖਾਉਂਦਾ ਕੋਈ ਗੱਲ ਨਹੀਂ। ਬਰਨਾਲੇ ਦਾ ਬਾਬੇ ਉਹ ਟਾਇਰਾਂ ਦਾ ਗੜ੍ਹ ਹੈਗਾ, ਜਿੰਨੇ ਮਰਜ਼ੀ ਸੀ ਸੈਕਿੰਡ ਹੈਂਡ ਟਾਇਰ ਲੈ ਲਓ, ਨਵੇਂ ਲੈ ਲਓ, ਸੈਕਿੰਡ ਹੈਂਡ ਲੈ ਲਓ, ਤੁਹਾਨੂੰ ਮਿਲ ਹੀ ਜਾਣੇ ਆ ਇੱਥੇ ਆ ਕੇ। ਤਾਂ ਇੱਥੇ ਤੁਸੀਂ ਵਾਪਸ ਨਹੀਂ ਮੁੜਦੇ ਹੈਗੇ। ਜਿਵੇਂ ਆਪਾਂ ਉਸ ਦਿਨ ਮੁੜ ਕੇ ਗਏ ਸੀ ਸੰਗਰੂਰ ਨੂੰ ਨਾ, ਉਹ ਕੰਮ ਨਹੀਂ ਹੈ ਵੀ ਤੁਸੀਂ ਇੱਥੋਂ ਬਰਨਾਲਿਓਂ ਮੁੜ ਜਾਓ ਤੁਸੀਂ, ਤੁਹਾਨੂੰ ਬਾਕੀ ਮੁੜਨ ਵੀ ਨਹੀਂ ਦਿੰਦੇ ਦੁਕਾਨਾਂ ਵਾਲੇ, ਹਨਾ ਓਏ।
ਲਓ ਜੀ,
ਤੇਰੇ ਵਾਲੇ ਦੇ ਲਈ ਪਵਾ ਦਈਏ ਆਹ ਐਸ ਵਾਲੇ
ਤੇਰੇ ਵਾਲੇ ਦੇ ਮੈਂ ਤਾਂ ਪਵਾਉ ਮਰਸਡੀ ਵਾਲੇ ਜਿੱਦੇ ਪਵਾਏ 8।
ਸਪਲੈਂਡਰ ਦੇ, ਮਰਸਡੀ ਵਾਲੇ ਆਹ ਪਵਾ ਕੇ ਲੈ ਕੇ ਜਾਵਾਂਗੇ ਬਾਬੇ ਆਪਾਂ ਸਪਲੈਂਡਰ ਦੇ। ਇਹਨਾਂ ਚੋਂ
ਕੀ ਕੀ ਪ੍ਰਾਈਸ ਇਹਨਾਂ ਦਾ ਦੱਸੋ ਪਹਿਲਾਂ ਤਾਂ।
ਲਓ ਜੀ,
1450 ਲੈਣਾ ਮਰਜ਼ੀ ਲੈ ਲਓ।
ਸਹੀ ਸਹੀ ਲਾ ਲਓ, ਸੋਤੀ ਟਾਇਰ ਪਵਾ ਕੇ ਲੈ ਕੇ ਜਾਣਾ ਚਾਹ।
ਤਿੰਨ ਟਾਇਰ ਸਿਲੈਕਟ ਕੀਤੇ ਨੇ ਇਹ। ਤਿੰਨਾਂ ਦੇ ਵਿੱਚੋਂ ਆਪਾਂ ਇੱਕ ਟਾਇਰ ਦੇਖਣਾ ਹੁਣ ਕਿਹੜਾ ਪਵਾਈਏ।
ਟਿਊਬਲੈਸ ਦਾ ਲੈਣਾ ਹੈ, ਟਿਊਬਲੈਸ ਹੀ ਪਾਉਣਗੇ।
ਕਿਹੜਾ ਤੈਨੂੰ ਪਸੰਦ ਕਿਹੜਾ ਹੈ ਤਿੰਨਾਂ ਚੋਂ? ਮੈਨੂੰ ਆਹ ਘੈਂਟ ਲੱਗਿਆ ਵਿਚਾਲਣ ਲਾ ਹੈ।
ਮੈਨੂੰ ਵੀ ਆਹ ਕੱਢ ਲਾ ਟੀਵੀ। ਸਹੀ ਸਹੀ ਰੇਟ ਲਾ ਲਓ ਹੁਣ ਜੇ ਭਜਾਉਣ ਵਾਲੀ ਗੱਲ ਨਾ ਕਰੋ।
ਮੈਂ
ਕਿੰਨਾ ਪ੍ਰਾਈਸ ਹੈ ਜੀ ਆਪਣਾ?
ਸਾਰਾ ਸ਼ਹਿਰ ਛੱਡ ਕੇ ਤੁਹਾਡੇ ਲਈ ਆਉਣਾ,
ਹੈ ਜੀ 1450, 1450 ਦਾ ਮਿੱਤਰੋ ਟਾਇਰ ਇਹ
ਸਾਰਾ ਸ਼ਹਿਰ ਛੱਡ ਕੇ ਤੁਹਾਡੇ ਲਈ ਆਉਣਾ। ਤੈਨੂੰ ਪਤਾ ਹੀ ਆ, ਉਹ ਪਿਛਲਾ ਟਾਇਰ ਵੀ ਸੋਤੀ ਪਵਾ ਕੇ ਲੈ ਕੇ
1450 ਦਾ।
ਉਹ ਤਾਂ ਠੀਕ ਹੈਗਾ, ਪਤਾ ਕੀ ਬਾਹਰ ਲੰਬੇ ਚੌੜੇ ਕਮਾਈਆਂ ਨਹੀਂ ਹੈਗੀਆਂ, 150 ਰੁਪਏ ਰੇਟ
ਗਿਆ।
ਲਓ ਜੀ, ਹੁਣ ਆਪਾਂ
ਹੁੰਦੀ ਹੈ, ਫਿਟਿੰਗ ਫੁਟਿੰਗ ਕਰਨੀ ਹੈ ਦੇਖੋ।
ਸਹੀ ਸਹੀ ਦੱਸੋ ਹੁਣ, ਇੱਕ ਰੇਟ ਦਾ
ਰੇਟ ਕਰ ਲਈਏ ਬਾਈ ਨਾਲ ਕਿੰਨਾ ਗਾ, ਫਿਰ ਤੁਹਾਨੂੰ ਦੱਸਦੇ ਕਿੰਨੇ ਰੁਪਏ ਦਾ ਪਵਾਇਆ ਆਪਾਂ ਟਾਇਰ।
1400 ਦੇ
ਜੀ ਬਾਈ ਆਪਣਾ ਟਾਇਰ ਚੈੱਕ ਕਰਦਾ ਵੀ ਕਿੰਨੇ ਦਾ ਕੱਟਣਾ,
ਹੈ।
ਕਹਿੰਦਾ ਨਾਲ ਲੈ ਜਾਓ, ਪਲੇਨ ਹੀ ਆ ਨਾ, ਬਿਲਕੁਲ ਖਤਮ ਹੀ ਹੋਇਆ ਪਿਆ ਯਾਰ।
ਨਾਲ ਹੀ ਲੈ ਜਾਈਏ। ਆਹ ਟਾਇਰ ਆ ਮਿੱਤਰੋ ਆਪਣਾ, ਘਾਸ ਗਿਆ ਵਿਚਾਰੋਂ ਬੜਾ ਜ਼ਿਆਦਾ।
ਕੀ ਸੋਚਿਆ ਹੁਣ?
ਆ ਮਫਲਰ ਚੱਲਦਾ ਹੈ।
ਹੈ
ਉਹ ਆ ਤਾਂ ਦੱਸ।
ਉਹ ਤਾਂ ਕਿੰਨੇ ਦਾ ਜੀ?
1400 ਚ ਫਾਈਨਲ।
1400 ਰੁਪਏ ਦਾ ਕਰਤਾ ਬਾਬੇ ਉਹ ਡਨ। ਟਾਇਰ ਸੋਹਣਾ ਗਾ, ਇਹ ਜੀ ਗੱਲ ਨਹੀਂ, ਘੈਂਟ ਆ ਟਾਇਰ। TVS ਦਾ ਟਾਇਰ ਆ ਨਾ, TVS ਦਾ ਟਾਇਰ ਆ, ਸੋਹਣਾ ਲੱਗੂਗਾ, ਘੈਂਟ ਆ।
ਸੋਹਣਾ ਲੱਗੂਗਾ।
ਕਰ ਦੇ ਬਈ ਬਸ।
ਹਾਂ ਦੇ ਸਪਲੈਂਡਰ ਦੇ ਲਾਏ ਕਿੰਨੇ ਦੇ ਹੋਣਗੇ? ਆ ਮਰਸਡੀ ਵਾਲੇ ਹੈ 6000 ਦੇ।
6000 ਦੇ। 6000 ਦੇ।
ਸਪਲੈਂਡਰ ਦੇ ਬਈ
ਜੇ ਉਹ ਵਿੱਚ ਘਟਾਉਣੇ ਹੁਣ
ਕੱਢਦਾ ਕਿਹੜਾ ਮਾਡਲ ਕਿਹੜਾ ਉਹ?
ਬਾਈ
22 ਮਾਡਲ
2500 ਰੁਪਏ ਦਾ।
2500, 6000 ਦੇ ਆ ਕਿੰਨੇ?
3500 ਰੁਪਏ।
ਮੈਂ ਕਿਤੇ 25,000 ਦੇ।
3500 ਰੁਪਿਆ ਪਊਗਾ। 3500 ਰੁਪਿਆ ਪਊਗਾ। ਸੋਹਣੇ ਲੱਗਣਗੇ ਯਾਰ।
35 ਕਿਹੜੇ ਆ? ਆਹ ਲਓ ਜੀ, ਹੁਣ ਲਾਇਆਂ ਦੀ ਵੀ ਸਲਾਹ ਹੋ ਰਹੀ ਹੈ, ਲਾਲਾ ਕੋਈ ਗੱਲ ਨਹੀਂ,
ਦੇਖੀਏ ਲਾ ਕੇ ਕਿਹੜੇ
ਇਹ ਬੋਲਟ ਦਾ ਹੈਗਾ ਸਪਲੈਂਡਰ, ਬਸ ਇਹਦੇ ਨਾਲ ਦੀ ਸਪਲੈਂਡਰ ਦਾ ਹੋਊ।
ਇਹਦੇ ਨਾਲ ਦੀ ਹੋਊਗਾ, ਸੇਮ ਹੀ ਹੋਊਗਾ।
ਲੱਗਣਾ ਇਹ ਸੋਹਣਾ।
ਲਾ ਕੇ ਦੇਖ ਲਈਏ ਮਿੱਤਰੋ ਆਪਾਂ ਉਹਦੇ ਕਿਹੋ ਜਿਹਾ ਲੱਗਦਾ।
ਦੇਖ
ਸੋਹਣਾ ਲੱਗੂ ਏ, ਘੈਂਟ ਲੱਗਦਾ।
ਚਲੋ ਸੋਹਣੇ ਲੱਗਣਗੇ।
ਸੋਹਣਾ ਲੱਗੂ, ਬਹੁਤ ਘੈਂਟ ਲੱਗੂ।
ਪਾਣੇ ਹੁਣ
ਆਹ ਚੀਜ਼ ਤਾਂ ਉਹ ਵੀ ਘੈਂਟ ਲੱਗਦੀ ਹੈ, ਸੋਹਣੀ ਲੱਗਦੀ।
ਹਾਂ ਇਹ ਵੀ ਪਾਣੇ ਆ ਯਾਰ।
ਨਹੀਂ ਹਲੇ ਨਹੀਂ ਪਾਉਣੇ ਤਾਂ ਨਹੀਂ ਹੈਗੇ, ਤਾਂ ਉਹ ਦੇਖ ਰਹੇ ਹਾਂਗੇ ਅਸੀਂ ਹਲੇ। ਐਂ ਨਹੀਂ ਪਤਾ ਅਸੀਂ 10-12 ਦਿਨਾਂ ਨੂੰ ਆਈ ਜਾਈਏ ਪਾਉਣ ਕੇ। ਸਾਡੀ ਸਲਾਹ ਸਾਡੀ ਬਦਲਦੀ ਰਹਿੰਦੀ ਹੈਗੀ।
ਕਟਾਉਂਦੇ ਨਹੀਂ ਵਿੱਚ ਉਹ।
ਲਓ ਵੀ ਵਾਓ ਬਾਈ, ਚਾਹ ਪੀ ਲਓ ਮਿੱਤਰੋ, ਚਾਹ ਆ ਗਈ ਬਾਈਆਂ ਲਵਾ। ਖੜਦਾ ਮਸ਼ੀਨ ਦੇ ਟਾਇਰ ਲੱਗ ਗਿਆ ਬਾਈ ਚੇਂਜ ਕਰਨਾ।
ਪੈਂਚਰ ਹਜੇ ਤੱਕ ਇੱਕ ਹੀ ਹੋਇਆ ਸੀ।
ਇੱਕ ਪੈਂਚਰ ਹੀ ਸੀ ਆ ਟਾਇਰ 'ਚ। ਕਿਸੇ ਨੇ ਲੈਣਾ ਦੱਸ ਦਿਓ, ਸੈਕਿੰਡ ਹੈਂਡ ਟਾਇਰ ਸਸਤੇ ਰੇਟ 'ਚ ਦੇ ਦਾਂਗੇ। ਕਿੰਨੇ ਕਿੰਨੇ ਦੇ ਠੱਲੀ ਦੱਸ ਦੇ?
500 ਦਾ
500 ਦਾ ਨਹੀਂ ਜ਼ਿਆਦੇ ਹੋ ਗਿਆ।
ਚੱਲ 50 ਘਟਾ ਲਾਂਗੇ।
ਲੈ ਵੀ ਮਿੱਤਰੋ 450 ਰੁਪਏ ਦਾ ਟਾਇਰ ਦੇ ਦੇਣਾ ਕਹਿੰਦੇ। ਆਹ ਸਿਸਟਮ ਠੀਕ ਆ ਨਾ ਬਈ, ਹੱਥਾਂ ਨਾਲ ਤਾਂ ਬਹੁਤ ਟਾਈਮ ਲੱਗ ਜਾਂਦਾ ਗਾ।
ਨਾ ਖਰਾਬ ਹੋ ਜਾਂਦਾ, ਲੈ ਲਓ, ਖਰਾਬ ਹੋ ਜਾਂਦਾ।
ਹਾਂ ਸਹੀ ਗੱਲ ਆ। ਚੈੱਕ ਟਾਇਰ ਕਿਹੋ ਜਿਹਾ ਲੱਗਦਾ ਪਾਇਆ ਹੈ ਸਪਲੈਂਡਰ ਦੇ। ਪਰ ਇਹ ਸਾਡਾ ਬੰਦਾ ਥੋੜਾ ਜਿਹਾ ਗੁਰੀ ਹੈਗਾ ਪੁੱਠਾ, ਇਹਨੇ ਗੁੱਡੀ ਵੀ ਪੁੱਠੀ ਪਵਾਈ ਆ ਟਾਇਰ ਦੀ। ਨਾਲੇ ਬਾਈ ਨੇ ਕਿਹਾਗਾ, ਕਹਿੰਦਾ ਵੀ ਗੁੱਡੀ ਪੁੱਠੀ ਪਵਾਏਗਾ ਤਾਂ ਛੇਤੀ ਘਸੂਗਾ। ਇਹ ਕਹਿੰਦਾ ਮੈਨੂੰ ਸੋਹਣਾ ਐਵੇਂ ਲੱਗਦਾ ਗੁੱਡੀ ਪੁੱਠੀ ਪਵਾ ਕੇ। ਸੋਹਣਾ ਲੱਗਦਾ, ਘੈਂਟ ਲੱਗਦਾ। ਚਲੋ ਕੋਈ ਗੱਲ ਨਹੀਂ, ਕਈ ਬੰਦੇ ਹੁੰਦੇ ਹੀ ਪੁੱਠੇ ਨੇ ਭਾਈ।
ਹੈ ਓਏ?
ਆਹ ਤੇ ਗੁੱਡੀ ਚੜੀ ਹੋਈ ਹੈ, ਦੇਖੀ।
ਕਿਵੇਂ?
ਆ ਲੈਣ ਸਹੀ ਹੈ।
ਲੈਣ ਦਾ ਸਹੀ ਹੈ, ਬਸ ਤੇਰਾ ਟਾਇਰ ਦੀ ਗੁੱਡੀ ਪੁੱਠੀ ਹੈ।
ਨਾ ਨਾ, ਠੀਕ ਆ।
ਠੀਕ ਹੈ।
ਐ ਸੋਹਣੀ ਲੱਗਦੀ।
ਸੋਹਣੀ ਲੱਗਦੀ ਐ। ਲਓ ਜੀ, ਆ ਚੈੱਕ ਕਰ ਲਿਓ ਸਰਦਾਰ ਟਾਇਰ ਹਾਊਸ। ਅਲੀ, ਕਿਹੜਾ ਏਰੀਆ ਹੈ, ਕਿਹੜੀ ਸੜਕ ਵੱਜਦੀ ਹੈ ਇਹ?
ਇਹ ਪੁਰਾਣਾ ਬੱਸ ਸਟੈਂਡ।
ਪੁਰਾਣਾ ਬੱਸ ਸਟੈਂਡ ਵਾਲੀ ਸੜਕ ਹੈ ਜੀ ਇਹ। ਟਾਇਰ ਬਹੁਤ ਵਧੀਆ ਪਾਉਂਦਾ ਬਾਈ, ਰੇਟ ਵੀ ਠੀਕ ਨੇਗੇ। ਤੇ ਇਹਦੇ ਨਾਲ ਹੀ ਆਪਾਂ ਕਰਨ ਲੱਗੇ ਆਂਗੇ ਵਲੌਗ ਦੀ ਸਮਾਪਤੀ। ਤੇ ਜਿਹਨੂੰ ਜਿਹਨੂੰ ਵਲੌਗ ਆਪਣਾ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਹੋਰ ਨਵੇਂ ਵਲੌਗ ਦੇ ਨਾਲ, ਉਦੋਂ ਤੱਕ ਲਈ। ਬਾਏ।